ਕਿਸੇ ਵਾਸਤੇ, ਆਪਣੇ ਲਈ ਤਾਂ ਹਰੇਕ ਕਰਦਾ ਹੈ। ਇਹ ਕਿਸੇ ਵਾਸਤੇ ਕੁਰਬਾਨੀਆਂ ਦੀ ਇਦੂੰ ਵੱਡੀ ਮਿਸਾਲ ਨਹੀਂ ਮਿਲ ਸਕਦੀ, ਮਾਨਵਤਾ ਦੀ ਇਦੂੰ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ, ਇਦੂੰ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ। ਤਿਆਗ ਮੱਲ ਨਾਮ ਰੱਖਿਆ ਸੀ ਤੇ ਜਿਸ ਵੇਲੇ ਤੇਗ ਵਾਹੀ ਤੇਰਾਂ ਸਾਲ ਦੀ ਉਮਰ 'ਚ ਪਹਿਲੀ ਵਾਰ ਜਦੋਂ ਤੇਗ ਵਾਹੀ, ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ, ਤੂੰ ਤਿਆਗ ਮੱਲ ਨਹੀਂ, ਤੂੰ ਤੇਗ ਬਹਾਦਰ ਹੈ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਭਾਸ਼ਾਵਾਂ ਦਾ ਗਿਆਨ, ਸ਼ਸਤਰ ਵਿੱਦਿਆ ਤੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਬਹਿ ਕੇ ਜਪ ਸਮਾਧੀ ਲਾਉਣੀ, ਜਿੱਥੇ ਬਾਈ ਨਕਲੀ ਨਕਲੀ ਦਾਅਵੇਦਾਰ ਵੀ ਬੈਠੇ ਸੀ ਬਾਈ ਆਪਣੇ ਆਪਣੇ ਮੰਜੇ ਡਾਹੀਂ ਮੱਖਣ ਸ਼ਾਹ ਲੁਬਾਣਾ ਦੀਆਂ ਮੋਹਰਾਂ ਦੇ ਲਾਲਚ 'ਚ। ਤੇ ਉੱਥੋਂ ਫਿਰ ਗੁਰੂ ਲਾਧੋਰੇ ਦਾ ਹੋਕਾ, ਇਹ ਕੋਈ ਆਮ ਗੱਲ ਨਹੀਂ ਜੀ। ਉੱਥੇ ਦੱਸਣਾ ਕਿ ਮੱਖਣ ਸ਼ਾਹ ਲੁਬਾਣਾ ਜੀ ਸੁੱਖਿਆ ਪੰਜ ਸੌ ਸੀ ਜਦੋਂ ਜਹਾਜ਼ ਫਸ ਗਿਆ ਸੀ ਤੂਫਾਨਾਂ 'ਚ, ਤੇ ਸਾਰ ਰਹੇ ਹੋ ਪੰਜ ਨਾਲ, ਮੈਂ ਗੁਰੂ ਨੂੰ ਕੀ ਜਵਾਬ ਦੇਵਾਂਗਾ ਉੱਪਰ ਜਾ, ਮੈਂ ਸੱਚੇ ਪਾਤਸ਼ਾਹ ਨੂੰ ਕੀ ਜਵਾਬ ਦੇਵਾਂਗਾ ਵੀ ਸੌ ਗੁਣਾ ਘੱਟ। ਉਦੋਂ ਪਤਾ ਲੱਗ ਗਿਆ ਉਹਨੂੰ ਕਿ ਅਸਲੀ ਇਹਨਾਂ ਚੋਂ ਆਹੀ ਹੈ। ਅਸਲੀ ਦਾਅਵੇਦਾਰ ਸਾਨੂੰ ਲੱਭ ਕੇ ਦਿੱਤੇ ਹੋਏ ਆ ਸਾਡੇ ਪੁਰਖਿਆਂ ਨੇ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ, ਇਹ ਹਜੇ ਸ਼ੁਰੂ ਹੋਏ ਅੱਜ, ਇਹ ਕੋਈ ਪੱਚੀ ਤਰੀਕ ਨੂੰ ਜਾਂ ਉਨੱਤੀ ਤਰੀਕ ਨੂੰ ਖਤਮ ਨਹੀਂ ਹੋਣ ਲੱਗੇ, ਪੂਰਾ ਸਾਲ ਚੱਲਣਗੇ। ਤਿੰਨ ਸੌ ਇਕਵੰਜਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਐਡੇ ਐਡੇ ਮਹਾਂਪੁਰਸ਼ਾਂ ਦੀ ਹਾਜ਼ਰੀ ਹੋਣੀ, ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ, ਚਾਹੇ ਉਹ ਅਜਮੇਰ ਸ਼ਰੀਫ ਵਾਲੇ, ਚਾਹੇ ਉਹ ਜੈਨ ਧਰਮ ਵਾਲੇ, ਚਾਹੇ ਉਹ ਕਾਰ ਸੇਵਾ ਵਾਲੇ, ਚਾਹੇ ਉਹ ਰਾਧਾ ਸੁਆਮੀ ਬਿਆਸ ਵਾਲੇ, ਭਾਵੇਂ ਉਹ ਬੁੱਢਾ ਦਲ ਵਾਲੇ, ਭਾਵੇਂ ਉਹ ਨਿਰਮਲ ਸੰਪਰਦਾ ਵਾਲੇ, ਭਾਵੇਂ ਉਹ ਨਿਜ਼ਾਮੂਦੀਨ ਮੁਕੱਦਸ ਸਥਾਨ ਤੋਂ ਆਏ ਹੋਏ, ਚਾਹੇ ਉਹ ਕਿਸੇ ਹੋਰ ਸੰਪਰਦਾ, ਪੂਰੇ ਦੇਸ਼ ਚੋਂ ਅਸੀਂ ਬੁਲਾਇਆ, ਖੁੱਲ੍ਹਾ ਸੱਦਾ।
ਪ੍ਰਬੰਧਾਂ ਦਾ ਮੈਂ ਦੱਸ ਸਕਦਾ, ਸੱਤ ਸੌ ਈ ਰਿਕਸ਼ਾ ਖੜਾ ਹੈ, ਜਿੱਥੇ ਤੁਹਾਨੂੰ ਮਿਲਦਾ, ਜਿੱਥੇ ਜਾਣਾ ਬਹਿ ਜਾਓ, ਜਿੱਥੇ ਉਤਰਨਾ ਉਤਰ ਜਾਓ, ਕੋਈ ਪੈਸਾ ਨਹੀਂ, ਕੁਛ ਨਹੀਂ। ਵੀਹ ਮਿੰਨੀ ਬੱਸਾਂ ਚੱਲ ਰਹੀਆਂ ਨੇ, ਵੀਹ ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ, ਕਲੀਨਿਕ ਬਣੇ ਹੋਏ ਨੇ। ਜਗ੍ਹਾ ਜਗ੍ਹਾ ਤੇ ਤੁਸੀਂ ਜਾਓਗੇ, ਸ਼ਹਿਰ 'ਚ ਕਿਤੇ ਵੀ ਜਾਓਗੇ, ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਊਗੀ, ਗੁਰੂ ਸਾਹਿਬ ਦੀ ਰਚੀ ਹੋਈ ਬਾਣੀ। ਗੁਰੂ ਸਾਹਿਬ ਨੇ ਬਹੁਤ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਬੜੇ ਰਾਗਾਂ 'ਚ ਗੁਰੂ ਸਾਹਿਬ ਨੇ ਬਾਣੀ ਉਚਰੀ ਹੈ। ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ। ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਮੈਂ ਮਹਾਂਪੁਰਸ਼ਾਂ ਨੂੰ ਵੀ ਕਹਿਣਾ ਚਾਹੁੰਦਾ, ਆ ਸੰਗਤ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਤੁਸੀਂ ਆਏ ਹੋ, ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ, ਜਿਵੇਂ ਤਿਵੇਂ ਕਰਕੇ ਪਹੁੰਚੇ ਹੋ ਤੇ ਅੱਧੇ ਰਾਹ 'ਚ ਹੋਣਗੇ, ਪਹੁੰਚਣਗੇ। ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ, ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਕੁਰਬਾਨੀਆਂ ਹੁੰਦੀਆਂ, ਇਹਨੂੰ ਕੁਰਬਾਨੀ ਕਹਿੰਦੇ ਆ। ਅਸੀਂ ਗਏ ਕਸ਼ਮੀਰ, ਸ਼੍ਰੀਨਗਰ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜਥਾ ਲੈ ਕੇ, ਉਹ ਜਥਾ ਵੀ ਇੱਥੇ ਪਹੁੰਚਿਆ। ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ, ਉਹਨਾਂ ਪੰਡਤਾਂ ਦੀਆਂ ਪੁਸ਼ਤਾਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ, ਆਏ ਤੱਕ ਤਾਂ ਸਾਨੂੰ ਪੜ੍ਹਾਇਆ ਗਿਆ ਲੇਖਾਂ 'ਚ, ਅੱਠਵੀਂ ਦਸਵੀਂ ਕਲਾਸ ਦੇ ਲੇਖ ਹੁੰਦੇ ਸੀ, ਇੱਥੇ ਤੱਕ ਤਾਂ ਪੜ੍ਹਾਇਆ ਗਿਆ। ਬਾਅਦ 'ਚ ਇਹ ਪੜ੍ਹਿਆ ਕਿ ਕਿ ਜਿਹੜੇ ਪੰਡਿਤ ਕਿਰਪਾ ਰਾਮ ਸੀ ਉਹ ਵਾਪਸ ਨਹੀਂ ਗਏ। ਫਿਰ ਜਦੋਂ ਸੀਸ ਚਾਂਦਨੀ ਚੌਂਕ ਉਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ, ਤਾਂ ਪੰਡਿਤ ਕਿਰਪਾ ਰਾਮ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇੱਕ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋ, ਸਾਨੂੰ
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਸਾਨੂੰ ਇਹ ਪੜ੍ਹਾਇਆ ਨਹੀਂ ਗਿਆ। ਅਸੀਂ ਹੁਣ ਇਹ ਤਹੱਈਆ ਕੀਤਾ, ਅਸੀਂ ਇਹ ਫੈਸਲਾ ਕੀਤਾ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ ਚ ਲਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਪੜ੍ਹਾਵਾਂਗੇ, ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੇ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰ ਪਏ ਨਾਲ। ਉੱਥੇ ਆਗਰੇ ਗ੍ਰਿਫਤਾਰੀ ਹੋਈ, ਫਿਰ ਕਾਲ ਕੋਠੜੀ 'ਚ ਰੱਖਿਆ ਗਿਆ, ਬਥੇਰਾ ਮਨਾਇਆ ਗਿਆ। ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਹੀ ਬਦਲ ਲਓ, ਇਹ ਰੂਹ ਦੀ ਖੁਰਾਕ ਹੈ, ਐਦਾਂ ਨਹੀਂ ਬਦਲ ਸਕਦੇ ਤੁਸੀਂ। ਤਾਂ ਫਿਰ ਉੱਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਮਾਂ ਦੇ ਕਿ ਨਹੀਂ ਹੈਗੇ ਨੇ ਧਰਤੀ ਤੇ ਹਜੇ ਵੀ ਕੋਈ। ਸੋ ਮੈਂ ਲੰਬਾ ਸਮਾਂ ਜ਼ਿਆਦਾ ਨਹੀਂ ਬੋਲਣਾ ਮੈਂ, ਕਿਉਂਕਿ ਆਪਾਂ ਤਾਂ ਹਰ ਰੋਜ਼ ਕਿਤੇ ਨਾ ਕਿਤੇ ਮਿਲ ਕੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਆਪਣਾ ਮਹਿਮਾਨ ਆਏ ਨੇ, ਉਹਨਾਂ ਨੂੰ ਸੁਣਨ ਦਾ ਟਾਈਮ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਆਪ ਤੋਂ ਖਿਮਾ ਦਾ ਜਾਚਕ ਹਾਂ। ਕੋਈ ਬੋਲਦੇ ਸਮੇਂ ਸ਼ਬਦਾਂ ਦਾ ਕੋਈ ਇੱਧਰ ਉੱਧਰ ਹੋ ਗਿਆ ਹੋਵੇ ਜਾਂ ਮੈਂ ਕਿਸੇ ਨੂੰ ਕੋਈ ਸ਼ਬਦਾਂ ਦੇ ਵਿੱਚ ਕਮੀ ਲੱਗੀ ਹੋਵੇ, ਮੈਂ ਮਾਫੀ ਚਾਹੁੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨ।